नशे के खात्मे के लिए मुख्यमंत्री भगवंत सिंह मान के नेतृत्व में एक शुरू किया गया ड्रग्स पर युद्ध अभियान के राज्य के युवाओं को नशे के संकट से बाहर निकालने का ये एक ऐतिहासिक निर्णय है और राज्य के युवाओं को नशे की गिरफ्त में फंसाने वाले नशा तस्करों के लिए पंजाब में कोई अब जगह नहीं है। आगे विधायक एडवोकेट लखबीर सिंह राय ने नशे के खिलाफ अभियान के तहत माता गुजरी कॉलेज के ऑडिटोरियम में जिला प्रशासन की ओर से आयोजित जागरूक कार्यक्रम का संबोधित करते हुए कहा कि सरकार ने गुरुओं, पीरों और पैगंबरों की धरती पंजाब को पूरी तरह से नशा मुक्त बनाने का जो फैसला लिया है, इसके सार्थक परिणाम सामने आ रहे हैं और इस अभियान के तहत बड़े पैमाने पर नशे के सौदागरों को जेल में डाला जा रहा है और नशा बेचने कर बनाए गए उनके मकानों पर बुलडोजर भी चलाया जा रहा है। आगे मीडिया से बातचीत करते हुए विधायक अधिवक्ता लखवीर सिंह राय और उपायुक्त डॉक्टर सोना थिंद ने क्या कहा, सुने साहिब मार्कन की इस रिपोर्ट में।
ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਸਾਡੇ ਮਾਣਯੋਗ ਮੰਤਰੀ ਜੀ, ਅ, ਸਿੱਖਿਆ ਮੰਤਰੀ ਹਰਜੋਤ ਬੈਂਸ ਜੀ, ਅ, ਉਹਨਾਂ ਦੇ ਅ, ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਪੰਜਾਬ ਦੇ ਵਿੱਚ ਜਿਹੜਾ ਪੜ੍ਹਾਈ ਦਾ ਲੈਵਲ ਆ, ਸਕੂਲਾਂ ਦਾ ਲੈਵਲ ਆ, ਇਹ ਬਹੁਤ ਅ, ਉੱਚਾ ਚੁੱਕਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਲਗਾਤਾਰ ਜਾਰੀ ਨੇ। ਤੁਸੀਂ ਦੇਖਿਆ ਹੋਊਗਾ ਕਿ ਅੱਜ ਅ, ਦਾਖਲਾ ਮੁਹਿੰਮ ਜਿਹੜੀ ਆ, ਉਹ ਇਸ ਸਾਲ ਦੇ ਲਈ, ਨਵੇਂ ਸਾਲ ਦੇ ਲਈ ਸ਼ੁਰੂ ਕੀਤੀ ਗਈ ਆ। ਸਾਡੇ ਆਨਰੇਬਲ ਡੀਸੀ ਸਾਹਿਬ ਅ, ਸੋਨਾ ਥਿੰਦ ਜੀ, ਉਹ ਵੀ ਇੱਥੇ ਪਹੁੰਚੇ ਨੇ। ਅ, ਸਾਨੂੰ ਵੀ ਸਕੂਲ ਟੀਚਰਸ ਵੱਲੋਂ ਹੁਕਮ ਹੋਇਆ ਸੀ ਭਾਈ, ਅਸੀਂ ਵੀ ਪਹੁੰਚੇ ਹਾਂ, ਕਿਉਂਕਿ ਮੈਂ ਇਹਨਾਂ ਦਾ ਇਹਨਾਂ ਦੇ ਵਿੱਚ ਰਹਿਣ ਵਾਲਾ ਆਪਣਾ ਹੀ ਮੁੰਡਾ। ਜਿਵੇਂ ਹੁਣ ਵੀ ਥੋੜੀ ਦੇਰ ਪਹਿਲਾਂ ਕਹਿ ਕੇ ਹਟੇ ਕਿ ਡੀਸੀ ਸਾਹਿਬ, ਤੁਸੀਂ ਪਹਿਲਾਂ ਇੰਟਰਵਿਊ ਕਰ ਲਓ, ਵੀ ਐਮਐਲਏ ਸਾਹਿਬ ਤਾਂ ਸਾਡੇ ਕੋਲ ਹੈਗੇ ਹੀ ਨੇ, ਇਹਨਾਂ ਨੂੰ ਤਾਂ ਅਸੀਂ ਜੇ ਥੋੜੀ ਦੇਰ ਹੋਰ ਬਿਠਾ ਲਈਏ। ਸੋ ਮੇਰੀ ਅਵੇਲੇਬਿਲਟੀ ਤੋਂ ਮੈਨੂੰ ਖੁਸ਼ੀ ਵੀ ਹੁੰਦੀ ਹੈ ਇਸ ਗੱਲ ਦੀ ਕਿ ਇਹ ਅਵੇਲੇਬਿਲਟੀ ਮੇਰੀ ਆਲਵੇਸ ਇਹਨਾਂ ਦੇ ਲਈ ਹੈਗੀ ਆ। ਸੋ ਮੈਂ ਚਾਹੁੰਦਾ ਕਿ ਜਿਹੜਾ ਇਹ ਅ, ਕੰਮ ਤੋਰਿਆ ਹੈਗਾ ਸਕੂਲਾਂ ਦੇ ਵਿੱਚ, ਉਹਨੂੰ ਆਪਾਂ ਅ, ਚੰਗੇ ਤਰੀਕੇ ਦੇ ਨਾਲ ਨਿਭਾਈਏ। ਬਾਕੀ ਅ, ਹਰ ਇੱਕ ਸਕੂਲ ਦੇ ਵਿੱਚ, ਜਿਵੇਂ ਪਹਿਲਾਂ ਵੀ ਗੱਲ ਕਰਕੇ ਹਟਿਆ, ਕੋਈ ਸਕੂਲ ਅੱਜ ਬਾਉਂਡਰੀ ਲੈਸ ਨਹੀਂ ਹੈਗਾ। ਸਕੂਲਾਂ ਦੇ ਵਿੱਚ ਜਿਹੜੀਆਂ ਬਾਉਂਡਰੀ ਵਾਲ ਜਿਹੜੀਆਂ ਨੇ, ਉਹ ਅ, ਬਣਾਈਆਂ ਗਈਆਂ ਨੇ। ਸੋ ਹਰ ਇੱਕ ਤਰ੍ਹਾਂ ਦਾ ਜਿਹੜਾ ਸਕੂਲ ਨੂੰ ਇਨਫਰਾਸਟ੍ਰਕਚਰ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਫਿਰ ਇੱਕ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਨੀ ਚਾਹੂੰਗਾ ਕਿ ਸਕੂਲਾਂ ਦੇ ਵਿੱਚ ਜਿਹੜਾ ਵੀ ਕੰਮ ਹੋਣ ਵਾਲਾ ਹੈਗਾ, ਪੰਚਾਇਤਾਂ ਦੇ ਨਾਲ ਰਲ ਕੇ, ਸਰਕਾਰ ਦੇ ਨਾਲ ਰਲ ਕੇ, ਡੀਸੀ ਸਾਹਿਬ ਕੋਲੇ ਪਹੁੰਚ ਕਰੋ, ਸਾਡੇ ਕੋਲੇ ਕਰੋ। ਅ, ਸਰਕਾਰ ਤੁਹਾਡੇ ਨਾਲ ਹੈਗੀ ਆ, ਅਸੀਂ ਤੁਹਾਡੇ ਨਾਲ ਆ। ਸੋ ਮੇਰੀ ਬੇਨਤੀ ਹੈ ਕਿ ਆਪਾਂ ਬੱਚਿਆਂ ਨੂੰ ਉਹ ਸਹੂਲਤਾਂ ਦਈਏ ਜਿਹੜੀਆਂ ਇੱਕ ਉਹ ਜਿਹੜੀਆਂ ਸਹੂਲਤਾਂ ਦੇਖ ਕੇ ਬੱਚੇ ਤੇ ਉਹਨਾਂ ਦੇ ਮਾਪੇ ਜਿਹੜੇ ਨੇ, ਉਹ ਸਾਡੇ ਅ, ਸਕੂ- ਲਈ ਖਿੱਚੇ ਆਉਣ, ਕਿਉਂਕਿ ਪੜ੍ਹਾਈ ਦੀ ਕੋਈ ਕਮੀ ਨਹੀਂ। ਸਾਡੇ ਟੀਚਰਸ ਜਿਹੜੇ ਨੇ, ਉਹ ਬਹੁਤ ਯੋਗ ਨੇ, ਪੜ੍ਹੇ ਲਿਖੇ ਟੀਚਰਸ ਨੇ, ਅ, ਬਾਕਮਾਲ ਜਿਹੜੀ ਪੜ੍ਹਾਈ ਆ ਉਹ ਕਰਾਉਂਦੇ ਨੇ। ਇਸ ਗੱਲ ਦਾ ਮੈਨੂੰ ਮਾਣ ਹੈ। ਸੋ ਆਪਾਂ ਚਾਹੁੰਦੇ, ਮੈਂ ਇਹ ਨਹੀਂ ਕਹਿੰਦਾ ਕਿ ਫਲਾਣਾ ਸਕੂਲ ਐਦਾਂ ਫਲਾਣਾ, ਕਿਉਂਕਿ ਠੀਕ ਹੈ, ਹਰ ਬੰਦੇ ਦੀ ਆਪਣੀ ਹੈ, ਕੋਈ ਕਿਤੇ ਲਾਉਣਾ ਚਾਹੁੰਦਾ, ਕੋਈ ਕਿਤੇ ਲਾਉਣਾ ਚਾਹੁੰਦਾ, ਪਰ ਜੇ ਜਿਹੜਾ ਬੱਚ- ਬੰਦਾ ਨਹੀਂ ਪੜ੍ਹਾ ਸਕਦਾ ਪ੍ਰਾਈਵੇਟ ਸਕੂਲਾਂ ਜਾਂ ਨਹੀਂ ਜਾਣਾ ਚਾਹੁੰਦਾ ਜਾਂ ਅਗਲੇ ਨੂੰ ਲੱਗਦਾ ਕਿ ਮੇਰਾ ਬੱਚਾ ਸਰਕਾਰੀ ਸਕੂਲ 'ਚ ਹੀ ਪੜ੍ਹੇ, ਤਾਂ ਉਹਨਾਂ ਨੂੰ ਜਿਹੜੀ ਆ ਇੱਕ ਆਲਾ ਦਰਜੇ ਦੀ ਪੜ੍ਹਾਈ ਜਿਹੜੀ, ਇੱਕ ਮਿਆਰੀ ਸਿੱਖਿਆ ਜਿਹੜੀ ਆ ਉਹ ਪ੍ਰਦਾਨ ਕੀਤੀ।
ਹਾਂਜੀ, ਅਸੀਂ ਦਾਖਲਾ ਕੈਂਪੇਨ ਸ਼ੁਰੂ ਕੀਤੀ ਹੈ ਅਕੈਡਮਿਕ ਸੈਸ਼ਨ ਪੱਚੀ ਛੱਬੀ ਲਈ ਡਿਸਟ੍ਰਿਕਟ ਲੈਵਲ ਤੇ। ਤੇ ਮੈਂ ਇੱਕ ਤਾਂ ਸਾਰੇ ਟੀਚਰਸ ਨੂੰ ਇੱਥੇ ਮੁਬਾਰਕਬਾਦ ਦੇਣਾ ਚਾਹੁੰਦੀ ਹਾਂ ਕਿਉਂਕਿ ਪਿਛਲੇ ਸਾਲ ਤੋਂ ਇਸ ਸਾਲ ਇਨਰੋਲਮੈਂਟ ਕਾਫੀ ਜ਼ਿਆਦਾ ਹੋਈ ਹੈ। ਪਰ ਨਾਲ ਮੈਂ ਪੁਰਜ਼ੋਰ ਅਪੀਲ ਵੀ ਸਾਰਿਆਂ ਨੂੰ ਕਰਨਾ ਚਾਹੁੰਦੀ ਹਾਂ ਕਿ ਪੂਰੇ ਆਪਣੇ ਸਸਟੇਨਡ ਐਫਰਟਸ ਕਰਨ ਸੋ that ਆਪਣੇ ਜਿਹੜੇ ਪੰਜ ਪਰਸੈਂਟ ਜਾਂ ਦਸ ਪਰਸੈਂਟ ਦੇ ਟਾਰਗੇਟ ਮਿਲੇ ਹੋਏ ਹੈ, ਉਹਨਾਂ ਟਾਰਗੇਟਸ ਨੂੰ ਕ੍ਰਾਸ ਕਰਕੇ ਹੋਰ ਜ਼ਿਆਦਾ ਅਚੀਵਮੈਂਟਸ ਕਰਨ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਜੋ ਸਿੱਖਿਆ ਦਾ ਮਹੱਤਵ ਹੈ ਸਾਡੇ ਲਈ, ਇੱਕ ਇਨ- ਵਿਅਕਤੀ ਦੇ ਵਿਕਾਸ ਲਈ ਤੇ ਸਾਰੇ ਦੇਸ਼, ਸਾਡੀ ਸਟੇਟ ਦੇ ਵਿਕਾਸ ਲਈ। So I wish them all the best for this campaign.
ਬੱਚੇ ਦੇ ਮਾਪੇ ਨੂੰ ਕੀ ਅਪੀਲ ਕਰਦੇ ਆ ਜਿਹੜੇ ਪ੍ਰਾਈਵੇਟ ਸਕੂਲ 'ਚ ਜਿਵੇਂ ਬੱਚੇ ਅੱਜ ਕੱਲ੍ਹ ਜ਼ਿਆਦਾ ਜਾ ਰਹੇ ਨੇ?
ਦੇਖੋ ਜੀ, ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਸਰਕਾਰ ਵੱਲੋਂ ਬਹੁਤ ਜ਼ਿਆਦਾ ਪੁਰਜ਼ੋਰ ਉਪਰਾਲੇ ਕੀਤੇ ਗਏ ਹਨ ਕਿ ਜਿਹੜੇ ਸਰਕਾਰੀ ਸਕੂਲ ਹਨ, ਉਹਨਾਂ ਨੂੰ ਪ੍ਰਾਈਵੇਟ ਸਕੂਲਾਂ ਦੇ ਬਰਾਬਰ, ਇਨਫੈਕਟ ਉਹਨਾਂ ਤੋਂ ਉੱਪਰ ਲੈ ਕੇ ਆਉਣ। ਹੁਣ ਹਰ ਕਿਸਮ ਦੀਆਂ ਫੈਸਿਲਿਟੀਆਂ ਆਪਣੇ ਗਵਰਨਮੈਂਟ ਸਕੂਲਸ ਵਿੱਚ ਅਵੇਲੇਬਲ ਹਨ। ਮਾਪਿਆਂ ਨੂੰ ਮੈਂ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਆ ਕੇ ਦੇਖੋ ਕਿ ਸਾਡੇ ਸਕੂਲ ਕਿੰਨੇ ਵਧੀਆ ਹਨ। ਸਾਰੀਆਂ ਮਾਡਰਨ ਫੈਸਿਲਿਟੀਆਂ ਹਨ, ਐਲਈਡੀ ਸਕਰੀਨਸ ਹਨ, ਮਾਡਰਨ ਸਾਰੇ ਟੈਕਨੀਕਸ ਹਨ ਐਜੂਕੇਸ਼ਨ ਦੇ, ਤੇ ਆਪਣੇ ਬੱਚਿਆਂ ਨੂੰ ਇੱਥੇ ਦਾਖਲਾ ਦਿਵਾਓ।